ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਕਿਸੇ ਪੁਰਾਣੇ ਮਕਾਨ ਜਾਂ ਪੁਰਾਣੇ ਖੰਡਰ ਦੀਆਂ ਨਹੀਂ, ਬਲਕਿ ਇੱਕ ਘਰ ਦੀਆਂ ਨੇ, ਜਿਸ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ, ਪਰ ਕੁਝ ਕਾਰਨਾਂ ਕਾਰਨ ਪਰਿਵਾਰ ਨੂੰ ਘਰ ਛੱਡਣਾ ਪਿਆ।
ਰਿਸ਼ਤੇਦਾਰ
ਸੋ ਕਾਰਨ ਕੀ ਸੀ ਕਿ ਇੱਕ ਪੁੱਤ ਅਪਾਹਜ ਹੋ ਗਿਆ ਅਤੇ ਜੋ ਘਰ ਦਾ ਮੁਖੀ ਹੈ, ਉਹ ਈ ਰਿਕਸ਼ਾ ਚਲਾਉਂਦਾ ਹੈ, ਉਹ ਵੀ ਕਿਰਾਏ 'ਤੇ। ਸੋ ਘਰ ਦੇ ਹਾਲਾਤ ਤਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਛੱਤ ਵੀ ਡਿੱਗ ਚੁੱਕੀ ਹੈ ਅਤੇ ਬੱਚਿਆਂ ਦੇ ਲਈ ਬਾਥਰੂਮ ਦੀ ਸੁਵਿਧਾ ਵੀ ਨਹੀਂ ਹੈ ਅਤੇ ਘਰ ਦੇ ਹਾਲਾਤ ਬਹੁਤ ਹੀ ਨਾਜ਼ੁਕ ਹਨ, ਤਰਸਯੋਗ ਨੇ। ਸੋ ਦੇਖ ਸਕਦੇ ਹੋ ਤੁਸੀਂ ਕਿ ਛੱਤ ਅਤੇ ਕੰਧਾਂ ਜੋ ਬਿਲਕੁਲ ਆਪਣਾ ਆਪ ਛੱਡ ਚੁੱਕੀਆਂ ਨੇ ਅਤੇ ਪਰਿਵਾਰ ਕਿਸੇ ਦੇ ਘਰ ਦੇ ਵਿੱਚ ਤਕਰੀਬਨ 4 ਸਾਲ ਤੋਂ ਰਹਿ ਰਿਹਾ ਹੈ ਅਤੇ ਸਮਾਜ ਸੇਵੀ ਵੀਰਾਂ ਤੋਂ ਮੰਗ ਕਰ ਰਿਹਾ ਹੈ ਕਿ ਸਾਡੀ ਮਦਦ ਲਈ ਕੋਈ ਤਾਂ ਅੱਗੇ ਆਓ,
ਪੂਰੀ ਛੱਤ ਦਿਖਾਓ।
ਕਿਉਂਕਿ ਇਹਨਾਂ ਦੀਆਂ ਦੋ ਧੀਆਂ ਹਨ ਜੋ ਆਪਣੇ ਮਾਂ ਪਿਓ ਦਾ ਪੂਰਾ ਸਾਥ ਦੇ ਰਹੀਆਂ ਨੇ। ਤੇ ਗੱਲ ਕਰਦੇ ਹਾਂ ਪਰਿਵਾਰ ਦੇ ਨਾਲ, ਕੀ ਕਹਿਣਾ ਹੈ ਇਹਨਾਂ ਦਾ।
ਸਟਾਪ ਕਰ।
ਠੀਕ ਹੈ।
ਇੱਕੋ ਹੀ ਬੱਚਾ?
ਦੋ।
ਦੋ?
ਬੇਟੀਆਂ, ਦੋ ਬੇਟੀਆਂ।
ਉਹ ਠੀਕ ਹੈ? ਛੋਟੀਆਂ ਉਹ?
ਨਹੀਂ, ਬੇਟੀਆਂ ਵੱਡੀਆਂ ਸੀ। ਇਹਦੇ ਨਾਲ ਇੱਕ ਛੋਟਾ ਹੈ।
ਲਾਓ ਉਹਨਾਂ ਨੂੰ ਵੀ ਲਾਓ ਕੁੜੀਆਂ ਨੂੰ।
ਉਹ ਤੇ ਹੁਣ ਘਰ ਨਹੀਂ, ਦੁਕਾਨ ਤੇ ਲੱਗੀ ਨੇ।
ਓਹੋ, ਚਲੋ।
ਨਹੀਂ, ਨਹੀਂ, ਏਦਾਂ ਖਲੋਤੇ ਤੇ ਵੀ ਕਰ ਲੈਂਦੇ ਹਾਂ।
ਖਲੋਤੇ ਤੇ ਕਰ।
ਹਾਂਜੀ, ਠੀਕ ਹੈ।
ਇਹਨੂੰ
ਕੁਛ ਚੀਜ਼ ਇਹਦੇ ਮੂੰਹ 'ਚ ਪਾਓ ਜਿੱਦਾਂ।
ਸ਼ਾਰਟਸ।
ਭਾਜੀ, ਕੁਰਸੀ ਹੈ, ਮਤਲਬ ਫਲੱਸ਼ ਹੋਈ ਹੈ, ਕੁਰਸੀ ਤੋੜੀ ਦੀ ਹੈ ਤੇ ਵਿਛਾ।
ਕੁਰਸੀਆਂ ਨਾਲ ਵੀਰ ਮੈਂ ਹੁਣ, ਠੀਕ ਹੈ ਜੀ।
ਨਹੀਂ, ਕੋਈ ਨਹੀਂ।
ਕੀ ਕਹਿਣਾ ਚਾਹੋਗੇ?
ਮੇਰਾ ਨਾਮ ਪ੍ਰਵੀਨ, ਪਿੰਡ ਹਮਰਾਜਪੁਰ। ਮੈਂ ਸਾਰੇ ਇਹੀ ਕਹਿਣਾ ਚਾਹਾਂਗੀ ਵੀ 4 ਸਾਲ ਹੋ ਗਿਆ ਸਾਡਾ, ਜਦੋਂ ਬਾਰਿਸ਼ ਆਣੀ ਸਾਰਾ ਕਮਰਾ ਚੋ ਕੇ ਵਿੱਚ ਪੈਂਦਾ ਹੈ। ਬਹੁਤ ਮਾੜੇ ਹਾਲਾਤ ਨਾਲ ਅਸੀਂ ਇੱਥੋਂ ਨਿਕਲੇ ਸੀ। ਕਿਸੇ ਦੇ ਥਾਂ 'ਚ ਹੀ ਰਹਿਣ ਡਿਆ ਨੂੰ 4 ਸਾਲ ਹੋ ਗਿਆ। ਬੇਟਾ ਮੇਰਾ ਹੈਂਡੀਕੈਪ, ਦੋ ਬੇਟੀਆਂ, ਉਹ ਵੀ ਕਿਸੇ ਦੀ ਦੁਕਾਨ ਤੇ ਲੱਗੀ ਤੇ ਮੈਂ ਵੀ ਪਿੰਡ 'ਚ ਹੀ ਮਤਲਬ ਕੰਮਕਾਰ ਕਰਦੀ ਕਿਸੇ ਦੇ ਘਰ, ਤੇ ਇਹ ਰਿਕਸ਼ਾ ਚਲਾਉਂਦੇ ਆ, 300 ਰੁਪਇਆ ਕਿਰਾਇਆ। ਬਹੁਤ ਮੁਸ਼ਕਲ ਟਾਈਮ ਪਾਸ ਸਰ ਹੋ ਗਿਆ ਤੇ ਨਾ ਹੀ ਫਲੈਸ਼ ਆ, ਐਡਾ ਮੁਸ਼ਕਲ ਬੇਟੇ ਨਾਲ ਬੜਾ ਬਹੁਤ ਟਾਈਮ ਪਾਸ ਮਾੜਾ ਕਰਨ ਡਿਆ ਸੀ। ਤੇ ਮੈਂ
ਜਵਾਨ ਧੀਆਂ ਬਾਹਰ ਜਾਣ ਲਈ ਵੀ ਮੁਸ਼ਕਲ ਹੁੰਦੀ ਹੈ, ਕੰਮ ਕਾਜ ਕਰ ਰਹੀਆਂ ਦੁਕਾਨਾਂ ਤੇ, ਉਹ ਵੀ ਮੁਸ਼ਕਲ ਹੁੰਦੀ ਹੈ, ਅੱਗੋਂ ਵਿਆਹਣੀਆਂ ਵੀ ਹੈ। ਤੇ ਕੀ ਮੰਗ ਕਰਦੇ ਹੋ ਸਮਾਜ ਸੇਵੀਆਂ?
ਮੰਗ ਇਹੀ ਸਰ ਕਰਨੇ ਆ ਵੀ ਚਲੋ ਸਾਡਾ ਕਮਰੇ ਦਾ ਹੱਲ ਚਲੋ ਹੋ ਜੇ, ਫਲੈਸ਼ ਲੱਗ ਜੇ। ਮੇਰੀ ਬੇਟੇ ਦੀ ਪੈਨਸ਼ਨ ਨਹੀਂ ਲੱਗੀ ਹਜੇ, ਚਲੋ ਉਹ ਲੱਗ ਜੇ ਤੇ ਚਲੋ ਆਪਣੇ ਘਰ ਅਸੀਂ ਸਰ ਬੈਠੀਏ। ਕਿੰਨਾ ਕੁ ਚਿਰ ਕਿਸੇ ਦੇ ਘਰ ਰਹਿਣਾ ਥਾਂ ਤੇ? 4 ਸਾਲ।
ਤੁਸੀਂ ਕਿਸੇ ਅਧਿਕਾਰੀ ਨੂੰ ਮਿਲੇ ਹੋ, ਕੋਸ਼ਿਸ਼ ਕੀਤੀ ਹੈ ਪਹਿਲੇ?
ਨਹੀਂ ਭਾਜੀ, ਅਸੀਂ ਕਿਸੇ ਆਏ ਹੀ ਪਹਿਲੇ ਵੀ ਮੀਡੀਆ ਵਾਲੇ ਆਏ ਸੀ ਇੱਕ ਵਾਰੀ, ਮੇਰੀ ਛੋਟੀ ਭੈਣ ਦੇ ਦੇਵਰ ਲੈ ਕੇ ਆਏ ਸੀ ਨਾਲ, ਉਹ ਵੀ ਬਸ ਅੱਡਾ ਕਰਕੇ ਉਹ ਲੈ ਗਏ ਸੀ, ਮੁੜ ਕੇ ਉਹਨਾਂ ਨੇ ਵੀ ਨਹੀਂ ਪੁੱਛ ਗਿੱਛ ਕੀਤੀ ਸਰ, ਕੁਛ ਨਹੀਂ, ਉਹਨਾਂ ਨੇ ਕੋਈ ਹੱਲ ਨਹੀਂ ਕੀਤਾ।
ਕਿਸੇ ਅਧਿਕਾਰੀ ਨੂੰ ਵੀ ਨਹੀਂ ਮਿਲੇ?
ਨਹੀਂ ਸਰ, ਨਹੀਂ।
ਕੀ ਨਾਮ ਆਪਣਾ ਔਰ ਕੀ ਪੋਜੀਸ਼ਨ ਹੈ?
ਹਾਂਜੀ ਸਰ ਜੀ, ਮੇਰਾ ਨਾਮ ਜਸਵੀਰ ਸਿੰਘ, ਪਿੰਡ ਹਮਰਾਜਪੁਰ, ਉੱਥੇ ਰਹਿਣਾ ਵਾਲਾ ਜੀ। ਤੇ 4 ਕੁ ਸਾਲ ਹੋ ਗਿਆ ਕਮਰੇ ਢੱਠੇ ਆ ਜੀ। ਬੱਚਾ ਮੇਰਾ ਇੱਕ ਹੈਂਡੀਕੈਪ ਹੈ, ਦੋ ਬੇਟੀਆਂ, ਉਹਨਾਂ ਨੇ ਪਲੱਸ 2 ਕਰ ਲਈ ਦੀ ਆ ਤੇ ਜਾਂਦੇ ਆਪਣੇ 1000 ਰੁਪਈਆ ਉਹਨਾਂ ਨੂੰ ਮਹੀਨੇ ਦਾ ਮਿਲਦੇ ਆ ਜੀ। ਤੇ ਘਰ ਦਾ ਟਾਈਮ ਅਸੀਂ ਬੜਾ ਇੱਦਾਂ ਹੀ ਹੋ ਰਿਹਾ ਜੀ, ਘਰ ਦੇ ਜਾਂਦੇ ਆ।
ਤੁਸੀਂ ਕੀ ਕਰਦੇ ਹੋ ਔਰ ਕਿੰਨੇ ਪੈਸੇ ਕਮਾਉਂਦੇ ਹੋ?
ਸਰ, ਮੈਂ ਈ ਰਿਕਸ਼ਾ ਚਲਾਉਂਦਾ ਜੀ।
ਆਪਣਾ?
ਹਾਂਜੀ, ਨਹੀਂ, ਕਿਰਾਏ ਤੇ ਆ ਜੀ ਸਰ। ਉਹ 250 300 ਰੁਪਈਆ ਦਾ ਕਿਰਾਇਆ ਕੱਢ ਕੇ ਫਿਰ ਜੋ ਗੁਜ਼ਾਰਾ ਘਰ ਦਾ ਹੋਵੇ, ਗੁਜ਼ਾਰਾ ਮਾੜਾ ਮੋਟਾ ਕਰੀਦਾ ਜੀ।
ਹੁਣ ਕਿੱਥੇ ਰਹਿ ਰਹੇ ਹੋ?
ਹੁਣ ਸਾਰਾ ਕਿਸੇ ਦੇ ਆਪਣੇ ਸੱਜਣ ਮਿੱਤਰ ਉਹਨਾਂ ਦੇ ਘਰ ਹੈ ਪਿਛਲੇ ਪਾਸੇ।
ਕਿੱਦਾਂ ਗੁਜ਼ਾਰਾ ਹੁੰਦਾ?
ਸਰ, ਉੱਥੇ ਇਦਾਂ ਹੀ ਆ, ਬਸ ਆਪਣਾ ਖਰਚਾ ਪਾਣੀ, ਬਸ ਚਾਹ ਪਾਣੀ, ਰੋਟੀ ਪਾਣੀ ਦਾ ਹੀ ਹੈ। ਹਾਂਜੀ।
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਸਰ, ਚਲੋ ਮੇਰਾ ਕਮਰੇ ਦਾ ਹੱਲ ਹੋ ਜੇ, ਬਸ ਬਾਥਰੂਮ ਨਹੀਂ ਹੈ, ਬਾਹਰ ਜਾਈਦਾ। ਬੇਟੀਆਂ ਤੁਹਾਨੂੰ ਪਤਾ ਜਵਾਨ ਆ ਜੀ, ਬਾਹਰ ਨਹੀਂ ਉਹਨਾਂ ਕੋਲ ਜਾਇਆ ਜਾਂਦਾ। ਤੇ ਉਹਦੇ ਕਰਕੇ ਅਸੀਂ ਆਹੀ ਮੰਗ ਕਰਨੇ ਆ ਵੀ ਚਲੋ ਸਾਡਾ ਮਾੜਾ ਮੋਟਾ ਸਹੂਲਤ ਸਾਡੀ ਕੀਤੀ ਜਾਏ, ਫਲੈਸ਼ ਲੱਗ ਜੇ, ਸਾਡੇ ਕਮਰੇ ਦਾ ਹੋ ਜੇ ਤੇ ਬੇਟੇ ਦਾ ਪੈਨਸ਼ਨ ਲੱਗ ਜੇ ਬੇਟੇ ਮੇਰੇ ਦੀ। ਹਾਂਜੀ।
ਕਦੋਂ ਇਹਦੀ ਪੋਜੀਸ਼ਨ ਹੋਈ ਸੀ?
ਸਰ, 4 ਕੁ ਸਾਲ ਹੋ ਗਏ ਜੀ, 3-4 ਸਾਲ।
ਕਿੱਦਾਂ ਹੋਇਆ?
ਸਰ, ਸਕੂਲ ਗਿਆ, ਮੁੜ ਕੇ ਆਇਆ ਤੇ ਰਾਤੀ ਫਿਰ ਸੁੱਤਾ ਤੇ ਫਿਰ ਉੱਠਿਆ ਨਹੀਂ ਗਿਆ। ਹਾਂਜੀ।
ਔਰ ਪੋਜੀਸ਼ਨ ਕੀ ਹੈ ਪਰਿਵਾਰ ਦੀ?
ਮੇਰਾ ਨਾਮ ਸੁਰਜੀਤ ਸਿੰਘ ਆ, ਮੈਂ ਪਿੰਡ ਦਾ ਮੌਜੂਦਾ ਲੰਬੜਦਾਰ ਹਾਂ। ਤੇ ਇਹ ਪਰਿਵਾਰ ਦਾ ਬਹੁਤ ਹੀ ਮਾੜੀ ਹਾਲਤ ਆ, ਤੁਸੀਂ ਵੇਖਣ ਹੀ ਡਏ ਹੋ, ਸਾਰਾ ਸਾਹਮਣੇ ਹੀ ਆ। ਕੋਈ ਵੇਖਣ ਵਾਲੀ ਗੱਲ, ਦੱਸਣ ਵਾਲੀ ਗੱਲ ਤੇ ਹੈ ਨਹੀਂ ਕੋਈ ਲੁਕਾਉਣ ਵਾਲੀ। ਬਹੁਤ ਮਾੜੇ ਹਾਲਤ ਆ ਇਹਨਾਂ ਦੇ ਹਾਲਾਤ ਆ। ਤੇ ਬੇਟੀਆਂ ਨੇ ਜਵਾਨ, ਇਹਨਾਂ ਘਰ ਫਲੈਸ਼ ਵੀ ਹੈ ਨਹੀਂ। ਤੇ ਇਹਨਾਂ ਨੂੰ ਵੱਧ ਤੋਂ ਵੱਧ ਮੈਂ ਤੇ ਹੱਥ ਜੋੜ ਕੇ ਸਮਾਜ ਸੇਵਕੀਆਂ ਨੂੰ ਜਾਂ ਸਰਕਾਰ ਨੂੰ ਵੀ ਬੇਨਤੀ ਕਰਨਾ ਕਿ ਇਹੋ ਜਿਹੇ ਪਰਿਵਾਰ ਨੂੰ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ। ਇਹ ਤੋਂ ਗਰੀਬ ਪਰਿਵਾਰ ਸਾਡੇ ਪਿੰਡ 'ਚ, ਮੇਰੇ ਹਿਸਾਬ ਨਾਲ ਸਾਡੇ ਇਲਾਕੇ 'ਚ ਵੀ ਕੋਈ ਨਹੀਂ ਹੋਣਾ ਇੰਨਾ ਗਰੀਬ ਪਰਿਵਾਰ।
ਕੀ ਪੋਜੀਸ਼ਨ ਹੈ, ਜਰਾ ਬਿਆਨ ਕਰ ਦਿਓ ਮਾੜੀ ਜੀ, ਕਿਉਂਕਿ ਈ ਰਿਕਸ਼ਾ ਚਲਾਉਂਦੇ ਆ ਤੇ ਕਿਰਾਇਆ ਵੀ ਕੱਢਣਾ ਮੁਸ਼ਕਲ ਹੋ ਜਾਂਦਾ।
ਵੇਖੋ ਜੀ, ਹੁਣ ਉਹ ਇਕੱਲਾ ਹੀ ਆ ਕਮਾਉਣ ਵਾਲਾ ਤੇ ਬੇਟੀਆਂ ਵੀ ਨੇ, ਦੋ ਬੇਟੇ ਆ, ਇੱਕ ਬੇਟਾ ਚੱਲ ਨਹੀਂ ਸਕਦਾ ਇਹਦਾ, ਤੇ ਇਹਦੇ ਵੱਲ ਵੀ ਮਾਤਾ ਨੇ ਤੇ ਇਹਨੂੰ ਘਰ ਵੀ ਰਹਿਣਾ ਪੈਂਦਾ, ਕਿੰਨਾ ਕੁ ਕੰਮ ਕਰ ਲੈਣਾ ਇਕੱਲੇ ਜਾਣੇ। ਬਹੁਤ ਮਾੜੇ ਹਾਲਾਤ ਆ ਇਹਨਾਂ ਦੇ।
ਕਿਸੇ ਅਫਸਰ ਨੂੰ ਜਾਂ ਸਮਾਜ ਸੇਵੀ ਨੂੰ ਲੰਬੜਦਾਰ ਹੋਣ ਦੇ ਨਾਤੇ ਮਿਲੇ ਹੋ ਕਦੀ?
ਚਲੋ ਮੈਂ ਤੇ ਇੱਕ ਦੋ ਵਾਰੀ ਇਹਨਾਂ ਦੇ ਫਾਰਮ ਭਰੇ ਆ ਲੈਸਾਂ ਦੇ, ਪਰ ਅਜੇ ਤੱਕ ਇਹਨਾਂ ਨੂੰ ਨਹੀਂ ਕੋਈ ਵੀ ਇਹਨਾਂ ਦਾ ਹੋ ਸਕਿਆ।
ਬੇਟੇ ਨੂੰ ਪੈਨਸ਼ਨ ਵੀ ਲੱਗ ਸਕਦੀ ਹੈ, ਹੈਂਡੀਕੈਪਟ ਹੈ, ਉਹਦੇ ਲਈ ਕੋਸ਼ਿਸ਼ ਕੀਤੀ?
ਨਹੀਂ, ਮੈਂ ਨਹੀਂ, ਇਹਨਾਂ ਨੇ ਕੀਤੀ ਹੈ, ਇਹਨਾਂ ਮੈਨੂੰ ਦੱਸਿਆ ਕਿ ਅਸੀਂ ਇੱਕ ਅੱਧੀ ਵਾਰੀ ਫਾਰਮ ਭਰੇ ਆ, ਪਰ ਉਹ ਇਹਨਾਂ ਦਾ ਨਹੀਂ ਹੋਇਆ ਨਹੀਂ ਅਜੇ ਤੱਕ।
ਕੀ ਅਪੀਲ ਕੀ ਕਰਨਾ ਚਾਹੋਗੇ?
ਮੈਂ ਤੇ ਹੱਥ ਜੋੜ ਕੇ ਇਹੋ ਹੀ ਬੇਨਤੀ ਕਰਨਾ ਤੁਹਾਨੂੰ, ਬਾਰ-ਬਾਰ ਮੈਂ ਕਹਿਣਾ ਕਿ ਇਹਨਾਂ ਦੀ ਜ਼ਰੂਰ ਵੱਧ ਤੋਂ ਵੱਧ ਮਦਦ ਹੋਣੀ ਚਾਹੀਦੀ ਹੈ, ਜਿੰਨੀ ਵੀ ਹੋ ਸਕੇ।
ਜੇ ਕੋਈ ਮਦਦ ਕਰਨਾ ਚਾਹੇ ਤੇ ਆਪਣਾ ਨੰਬਰ ਬੋਲ ਦਿਓ, ਕਿਉਂਕਿ ਪਰਿਵਾਰ ਕੋਲ ਤੇ ਪੇਟੀਐਮ ਵਗੈਰਾ ਹੈ ਨਹੀਂ, ਤੁਹਾਡੇ ਨਾਲ ਕੰਟੈਕਟ ਕਰ ਲੈਣ।
ਚਲੋ ਮੈਂ ਤੇ ਉਹਨਾਂ ਕਿ ਇਹਨਾਂ ਦਾ ਸਿੱਧਾ ਹੀ ਤੁਸੀਂ ਡਾਇਰੈਕਟ ਹੀ ਇਹਨਾਂ ਦਾ ਹੀ ਨੰਬਰ ਦਿਓ ਤੇ ਇਹਨਾਂ ਨਾਲ ਜੇ ਮੇਰਾ ਵੀ ਨੰਬਰ ਲੈਣਾ ਤੇ ਕੋਈ ਗੱਲ ਨਹੀਂ।
ਨੋਟ ਬੋਲ ਦਿਓ ਇੱਕ ਵਾਰ।
ਤੇ 98729 30572 ਮੇਰਾ ਮੋਬਾਈਲ ਨੰਬਰ ਆ ਜੀ।